ਮਜ਼ਦੂਰ ਜੋ ਹੁੰਦੇ ਆ ਉਹ ਮਜ਼ਦੂਰ ਹੀ ਆ ਮੇਰੇ ਹਿਸਾਬ ਨਾਲ, ਉਹ ਕਦੇ ਉੱਠ ਹੀ ਨਹੀਂ ਸਕਦੇ। ਕਾਰਨ ਕੀ ਹੈ? ਸਾਡੀ ਜਿਹੜੀਆਂ ਪੂੰਜੀਪਤੀ ਹਸਤੀਆਂ ਨੇ, ਹੈਲਥੀ ਵੈਲਥੀ ਲੋਕ ਨੇ, ਉਹ ਧਨਾਢ ਬੰਦੇ ਨੇ, ਉਹ ਉਹਨਾਂ ਨੂੰ ਉੱਠਣ ਦਿੰਦੇ ਹੀ ਨਹੀਂ, ਨਾ ਹੀ ਕਦੇ ਉੱਠ ਸਕਦੇ ਆ। ਕਹੋਗੇ ਕਿ ਵੀ ਇਸ ਕੰਪਿਊਟਰ ਲਾਈਫ 'ਚ, ਇਸ ਅਜੋਕੇ ਸਮੇਂ 'ਚ ਅਸੀਂ ਮਜ਼ਦੂਰੀ ਕਰਕੇ ਹੀ ਆਪਣੇ ਪਰਿਵਾਰ ਦਾ ਟੱ- ਪੇਟ ਪਾਲ ਸਕਦੇ? ਨਹੀਂ, ਨਹੀਂ, ਉਹ ਨਹੀਂ ਹੋਣਾ। ਤੁਹਾਨੂੰ ਇੱਕ ਹਾਰਡ ਵਰਕ ਤੋਂ ਇੱਕ ਇਸ ਸੌ ਜਿਹੜਾ ਯੁੱਗ ਹੈ ਉਹਦੇ ਵਿੱਚ ਤੁਹਾਨੂੰ ਵਿਚਰਨਾ ਪਊਗਾ। ਇੰਡੀਆ ਵਿੱਚ ਇਸ ਵਕਤ ਜਿਹੜਾ ਮ- ਅਮੀਰ ਆ ਉਹ ਅਮੀਰ ਹੁੰਦਾ ਜਾ ਰਿਹਾ, ਜਿਹੜਾ ਗਰੀਬ ਹੈ ਉਹ ਉਹਦਾ ਸਥਿਰ ਜਿਹੜਾ ਹੈਗਾ ਉਹ ਬਹੁਤ ਹੀ ਥੱਲੇ ਨੂੰ ਜਾ ਰਿਹਾ। ਮਜ਼ਦੂਰ ਆ ਮਜ਼ਦੂਰ, ਇਹ ਵੀ ਤੁਹਾਨੂੰ ਆਪਣੇ ਆਪ ਤੋਂ ਇਹ ਕੋਹੜ ਜਿਹੜਾ ਮਜ਼ਦੂਰੀ ਦਾ ਲਾਹੁਣਾ ਪੈਣਾ। ਇਹ ਲਹਿਣਾ ਕਿਵੇਂ ਆ? ਤੁਹਾਡੀ ਪੜ੍ਹਾਈ ਨਾਲ, ਤੁਹਾਡੀ ਅਣਥੱਕ ਮਿਹਨਤ ਨਾਲ। ਕੋਈ ਵੀ ਕਿਸੇ ਵੀ ਕਿਸਮ ਦਾ ਅੰਦੋਲਨ ਲਾ ਲਓ ਜਿਸ ਵਿੱਚ ਕਿਸੇ ਮਜ਼ਦੂਰ ਦਾ, ਕਿਸੇ ਗਰੀਬ ਤਬਕੇ ਦਾ ਕੋਈ ਹੱਕ ਨੂੰ ਰੱਖਿਆ ਜਾ ਸਕੇ, ਕੋਈ ਕਿਸੇ ਦਾ ਕੋਈ ਹੱਕ ਨਹੀਂ ਰੱਖਦਾ ਜੀ। ਮਜ਼ਦੂਰਾਂ ਦੇ, ਮੈਂ ਇਹ ਨਹੀਂ ਕਹੂੰਗਾ ਸਾਰੇ ਮਜ਼ਦੂਰਾਂ ਦੇ ਮਜ਼ਦੂਰੀ ਕਰਦੇ ਆ ਜੀ, ਬੱਚੇ ਬਹੁਤ ਹੀ ਵੱਡੇ ਵੱਡੇ ਡਾਕਟਰ ਵੀ ਨੇ ਬਣੇ ਆ ਜਿਹੜੇ ਬੱਚੇ, ਵੱਡੇ ਵੱਡੇ ਹੁਣ ਜੱਜ ਬਣੇ ਨੇ, ਮਜ਼ਦੂਰਾਂ ਦੀਆਂ ਲੜਕੀਆਂ ਨੇਗੀਆਂ ਜਿਹੜੀਆਂ ਉਹ ਜੱਜ ਬਣੀਆਂ, ਅਤੇ ਉਹਨਾਂ ਤੋਂ ਸਾਨੂੰ ਸਿੱਖਿਆ ਲੈਣੀਆਂ ਚਾਹੀਦੀਆਂ।
ਖੇਡਾਂ ਨਾਲ ਜੁੜੇ ਖੇਡਾਂ ਨਾਲ ਜੁੜੇ। ਅੱਠ ਘੰਟੇ ਕੰਮ ਕਰਨਾ ਸੀ, ਉਹਨਾਂ ਤੋਂ ਬਾਰਾਂ ਘੰਟੇ ਕੰਮ ਲਿਆ ਰਿਹਾ, ਤਾਂ ਪੈਸੇ ਉਹਨਾਂ ਨੂੰ ਜਿਹੜਾ ਮਿਹਨਤ ਧੰਨ ਆ ਉਹਨਾਂ ਦਾ, ਉਹ ਅੱਠ ਘੰਟਿਆਂ ਦਾ ਹੀ ਦਿੰਦੇ ਆ।
ਅੱਠ ਘੰਟੇ ਦਿਨ 'ਚ ਤੁਸੀਂ ਕਰ ਸਕਦੇ ਹੋ, ਉਹ ਤੋਂ ਜ਼ਿਆਦਾ ਟਾਈਮ ਲੈਂਦੇ ਹੋ ਤਾਂ ਉਹ ਇੱਕ ਜੇ ਉਹਦਾ ਪੂਰੇ ਵਿੱਤੀ ਪੈਸੇ ਨਹੀਂ ਦਿੰਦਾ ਤਾਂ ਉਹ ਇੱਕ ਅਪਰਾਧ ਦਾ ਪਾਤਰ ਹੈ ਜਿਹੜਾ ਬੰਦਾ ਉਹ ਤੋਂ ਕੰਮ ਲੈ ਰਿਹਾ। ਮਜ਼ਦੂਰੀ ਲਈ ਤੁਸੀਂ ਮਿਹਨਤ ਕਰਦੇ ਹੋ, ਥੋੜ੍ਹਾ ਜਿਹਾ ਤੁਸੀਂ ਇਹ ਟਾਈਮ ਕੱਢ ਲਵੋ ਆਪਣੇ ਲਈ ਵੀ ਹਾਂ ਆਹ ਬਣਨਾ, ਤਾਂ ਤੁਸੀਂ ਮਜ਼ਦੂਰ ਤੋਂ ਇੱਕ ਚੰਗੇ ਇਨਸਾਨ ਵਧੀਆ ਜਾਣੀ ਕਿ ਆਪਣੀ ਮ- ਗਰੀਬੀ ਕੱਢ ਸਕਦੇ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅੱਜ ਅਸੀਂ ਫੇਸਬੁੱਕ, ਵਟਸਐਪ ਦੇ ਉੱਪਰ ਦੇਖਿਆ ਕਿ ਹਰ ਇੱਕ ਲਿਖਦਾ ਕਿ ਮੈਂ ਮਜ਼ਦੂਰ, ਮੈਂ ਮਜ਼ਦੂਰਾਂ ਦੇ ਹੱਕਾਂ ਲਈ ਲੜਨ ਵਾਲਾ, ਪਰ ਅਸਲ ਕਹਾਣੀ ਮਜ਼ਦੂਰਾਂ ਦੇ ਹੱਕਾਂ ਲਈ ਲੜਨ ਵਾਲਾ ਅੱਜ ਕੋਈ ਵੀ ਨਹੀਂ ਹੈ। ਇਉਂ ਕਹਿ ਲਓ ਸਰਕਾਰਾਂ ਵੋਟਾਂ ਵੇਲੇ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਮਜ਼ਦੂਰਾਂ ਦੇ ਹੱਕਾਂ ਲਈ ਖੜ੍ਹਨ ਦੇ ਦਾਅਵੇ ਕਰਦੀਆਂ ਨੇ, ਪਰ ਅਸਲ ਮਜ਼ਦੂਰਾਂ ਦੇ ਲਈ ਉਹ ਵੀ ਨਹੀਂ ਖੜ੍ਹਦੀਆਂ। ਤਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਵੀ ਵੱਜਦੇ ਨੇ, ਪਰ ਅਸਲ ਮਜ਼ਦੂਰਾਂ ਦੀ ਗੱਲ ਉੱਥੇ ਵੀ ਨਹੀਂ ਬਣਦੀ। ਤਾਂ ਅੱਜ ਅਸੀਂ ਸਾਰੇ ਇਸ ਮਸਲੇ ਦੇ ਉੱਪਰ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਬਾਰੇ ਸਾਡੇ ਨਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਲੋਕ ਭਲਾਈ ਮੰਚ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਜਗਦੇਵ ਸਿੰਘ ਲੀਲਾ, ਤਾਂ ਉਹਨਾਂ ਦੇ ਨਾਲ ਜ਼ਰੂਰ ਅਸੀਂ ਇਸ ਵਿਸ਼ੇ ਦੇ ਉੱਪਰ, ਮਜ਼ਦੂਰ ਦਿਵਸ ਦੇ ਉੱਪਰ, ਮਜ਼ਦੂਰਾਂ ਦੇ ਹੱਕਾਂ ਦੀ ਗੱਲ ਬਾਰੇ, ਮਜ਼ਦੂਰਾਂ ਦੀਆਂ ਮੰਗਾਂ ਬਾਰੇ ਗੱਲਬਾਤ ਕਰਾਂਗੇ ਤਾਂ ਸਾਡੇ ਨਾਲ ਨੇ ਐਡਵੋਕੇਟ ਜਗਦੇਵ ਸਿੰਘ ਲੀਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਰ ਇੱਕ ਮਜ਼ਦੂਰ ਦਿਵਸ ਦੇ ਉੱਪਰ ਇੱਕ ਦੂਜੇ ਨੂੰ ਪੋਸਟਾਂ ਲਿਖ ਕੇ ਪਾਉਂਦੇ ਨੇ, ਪਰ ਅਸਲ ਮਜ਼ਦੂਰਾਂ ਦੀ ਜਿਹੜੀ ਜ਼ਿੰਦਗੀ ਆ ਉਹ ਕੋਈ ਬਹੁਤ ਹੀ ਸੁਖਾਲੀ ਨਹੀਂ ਹੈਗੀ। ਮਜ਼ਦੂਰਾਂ ਨੂੰ ਉਹਨਾਂ ਦੇ ਬਣਦੇ ਹੱਕ ਨੇ ਜਿਹੜੇ ਮਿਲਦੇ ਨਹੀਂ ਹੈਗੇ, ਤਾਂ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਵ ਜੀ, ਬਹੁਤ ਵਧੀਆ ਸਵਾਲ ਹੈ। ਮਜ਼ਦੂਰ ਜੋ ਹੁੰਦੇ ਆ ਉਹ ਮਜ਼ਦੂਰ ਹੀ ਆ ਮੇਰੇ ਹਿਸਾਬ ਨਾਲ, ਉਹ ਕਦੇ ਉੱਠ ਹੀ ਨਹੀਂ ਸਕਦੇ। ਕਾਰਨ ਕੀ ਹੈ? ਸਾਡੀ ਜਿਹੜੀਆਂ ਪੂੰਜੀਪਤੀ ਹਸਤੀਆਂ ਨੇ, ਹੈਲਥੀ ਵੈਲਥੀ ਲੋਕ ਨੇ, ਉਹ ਧਨਾਢ ਬੰਦੇ ਨੇ, ਉਹ ਉਹਨਾਂ ਨੂੰ ਉੱਠਣ ਦਿੰਦੇ ਹੀ ਨਹੀਂ, ਨਾ ਹੀ ਕਦੇ ਉੱਠ ਸਕਦੇ ਆ। ਉਹਦੇ ਵਿੱਚ ਇੱਕ ਵੱਡੀ ਐਗਜਾਮਪਲ ਰਸੀਆ ਦੀ ਰੈਵੋਲਿਊਸ਼ਨ ਹੈ, ਜਿਹਦੇ ਵਿੱਚ ਵੱਡੇ ਵੱਡੇ ਧਨਾਢ ਬੰਦੇ ਉੱਠੇ ਅਤੇ ਉਹਨਾਂ ਦਾ ਵਿਰੋਧ ਫਿਰ ਗਰੀਬ ਲੋਕਾਂ ਨੇ ਕਰਨ ਦੇ ਬਲੱਡ ਰੈਵੋਲਿਊਸ਼ਨ ਆਈ ਉੱਥੇ, ਫਿਰ ਉਹ ਆਪਣੀ ਹੋਂਦ ਨੂੰ ਬਰਕਰਾਰ ਕਰਨ ਵਿੱਚ ਕਾਮਯਾਬ ਹੋਏ। ਇੰਡੀਆ ਵਿੱਚ ਇਸ ਵਕਤ ਜਿਹੜਾ ਅਮੀਰ ਆ ਉਹ ਅਮੀਰ ਹੁੰਦਾ ਜਾ ਰਿਹਾ, ਜਿਹੜਾ ਗਰੀਬ ਹੈ ਉਹ ਉਹਦਾ ਸਥਿਰ ਜਿਹੜਾ ਹੈਗਾ ਉਹ ਬਹੁਤ ਹੀ ਥੱਲੇ ਨੂੰ ਜਾ ਰਿਹਾ। ਇਹਦੇ ਵਿੱਚ ਉਹਨਾਂ ਦੀ ਕੋਈ ਰਾਈਟ ਨਹੀਂ। ਕੋਈ ਅੰਦੋਲਨ ਲਾ ਲਓ, ਫੋਰ ਐਗਜ਼ਾਮਪਲ ਕੋਈ ਵੀ ਕਿਸੇ ਵੀ ਕਿਸਮ ਦਾ ਅੰਦੋਲਨ ਲਾ ਲਓ, ਜਿਸ ਵਿੱਚ ਕਿਸੇ ਮਜ਼ਦੂਰ ਦਾ, ਕਿਸੇ ਗਰੀਬ ਤਬਕੇ ਦਾ ਕੋਈ ਹੱਕ ਨੂੰ ਰੱਖਿਆ ਜਾ ਸਕੇ, ਕੋਈ ਕਿਸੇ ਦਾ ਕੋਈ ਹੱਕ ਨਹੀਂ ਰੱਖਦਾ। ਉਹਦੇ ਕੱਪੜੇ ਲੀੜੇ ਤੋਂ ਪਛਾਣ ਕੇ ਅਫਸਰਸ਼ਾਹੀ ਵੀ ਉਹਦੇ ਕੱਪੜਿਆਂ ਤੋਂ ਜੱਜ ਕਰਕੇ ਉਹਦੇ ਨਾਲ ਇਸ ਤਰ੍ਹਾਂ ਦਾ ਹੀ ਵਿਹਾਰ ਕਰਦੀ ਆ ਵੀ ਹਾਂ, ਇਹ ਇੱਕ ਮਜ਼ਦੂਰ ਹੈ। ਜੀ।
ਇੱਕ ਚੀਜ਼ ਹੋਰ ਆ ਜੀ, ਜਿਹੜੇ ਮਜ਼ਦੂਰ ਨੇ, ਜਿਵੇਂ ਹੁਣ ਇੱਥੇ ਸਾਡੇ ਕਈ ਮਜ਼ਦੂਰ ਭਰਾ ਸਿਕਿਉਰਿਟੀ ਗਾਰਡ ਦੇ ਵਿੱਚ ਵੀ ਜਾਂਦੇ ਨੇ, ਤਾਂ ਉਹਨਾਂ ਤੋਂ ਬਾਰਾਂ ਬਾਰਾਂ ਘੰਟੇ ਕੰਮ ਲਿਆ ਜਾ ਰਿਹਾ ਵਾ, ਚਾਰ ਘੰਟੇ ਐਕਸਟਰਾ, ਅੱਠ ਘੰਟੇ ਕੰਮ ਕਰਨਾ ਸੀ, ਉਹਨਾਂ ਤੋਂ ਬਾਰਾਂ ਘੰਟੇ ਕੰਮ ਲਿਆ ਰਿਹਾ, ਤਾਂ ਪੈਸੇ ਉਹਨਾਂ ਨੂੰ ਜਿਹੜਾ ਮਿਹਨਤ ਧੰਨ ਆ ਉਹਨਾਂ ਦਾ ਉਹ ਅੱਠ ਘੰਟਿਆਂ ਦਾ ਹੀ ਦਿੰਦੇ ਆ, ਤਾਂ ਉਹ ਉਹਨੂੰ ਕਿਵੇਂ ਦੇਖਾਂਗੇ?
ਹੂੰ ਦੇਖੋ ਜੀ, ਇੱਥੇ ਅੱਠ ਘੰਟੇ ਆ ਤਾਂ ਉਸ ਹਿਸਾਬ ਨਾਲ ਕੋਰਟਾਂ ਵੀ ਬਣੀਆਂ ਹੋਈਆਂ। ਵੈਸੇ ਮੈਂ ਤੁਹਾਨੂੰ ਇਹ ਗੱਲ ਤੋਂ ਪਹਿਲਾਂ ਦੱਸ ਦੇਵਾਂ, ਲੇਬਰ ਕੋਰਟ ਔਰਗਨਾਈਜ਼ ਹੈਗੀ ਆ ਇੱਥੇ, ਐਸਟੈਬਲਿਸ਼ ਕੀਤੀ ਹੋਈ ਆ, ਅਤੇ ਦਿਨ ਵਿੱਚ ਪੰਦਰਾਂ ਘੰਟੇ ਤੋਂ ਅੱਠ ਘੰਟੇ ਕੰਮ ਜਿਹੜਾ ਉਹਦੇ ਲਈ ਸੰਘਰਸ਼ ਹੋਇਆ, ਅਮੈਰੀਕਾ ਤੋਂ ਸ਼ੁਰੂ ਹੋਇਆ, ਮੈਂ ਦੱਸਿਆ ਤੁਹਾਨੂੰ ਪਹਿਲਾਂ ਹੀ, ਠੀਕ ਹੈ ਜੀ। ਉਹਦੇ ਵਿੱਚ ਜਿਹੜਾ ਜੇ ਬਾਰਾਂ ਘੰਟੇ ਆ ਤਾਂ ਉਹਦਾ ਇੱਕ ਮੁਆਵਜ਼ਾ, ਜਿਹੜੀ ਉਹਦੀ ਮਿਹਨਤ ਆ, ਉਹਨੂੰ ਉਸ ਢੰਗ ਨਾਲ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਇਸ ਆਪਣੀ ਮਿਹਨਤ ਆ ਜਿਹੜੀ ਐਕਸਟਰਾ ਜਿਹੜੀ ਐਨਰਜੀ ਹੁੰਦੀ ਆ ਇੱਕ ਬੰਦੇ ਦੀ ਸਰੀਰਕ ਐਨਰਜੀ ਹੁੰਦੀ ਆ, ਉਹ ਇੱਕ ਸਥਿਰ ਟਾਈਮ ਲਈ ਹੁੰਦੀ ਆ। ਇਹ ਨਹੀਂ ਹੈਗਾ ਵੀ ਆਪਾਂ ਉਹਨੂੰ ਇੱਕ ਮਸ਼ੀਨ ਦੀ ਤਰ੍ਹਾਂ ਵਰਤ ਸਕਦੇ ਹਾਂ। ਮੇਰੇ ਹਿਸਾਬ ਨਾਲ ਜੇ ਕੋਈ ਐਕਸਟਰਾ ਇਹ ਤੋਂ ਅੱਠ ਘੰਟੇ ਤੋਂ ਐਕਸਟਰਾ ਲਾਉਂਦਾ, ਉਹਦੀ ਜਿਹੜੀ ਹੈਗੀ ਆ ਉਹਨੂੰ ਉਹ ਜਿਹੜੇ ਉਹਦੀ ਵਿੱਤੀ ਜਿਹੜਾ ਦਿੱਤਾ ਜਾਂਦਾ, ਉਹਨੂੰ ਪੈਸੇ ਦਿੱਤੇ ਜਾਂਦੇ, ਉਹ ਜ਼ਿਆਦਾ ਹੋਣੇ ਚਾਹੀਦੇ ਆ। ਉਹ ਨਹੀਂ ਦਿੰਦੇ ਅਤੇ ਉਹ ਮਜਬੂਰੀ ਨਾਲ ਉਹਨੂੰ ਉਹ ਕੰਮ ਕਰਨਾ ਪੈਂਦਾ। ਇਹਦੇ ਲਈ ਕੋਈ ਇਹਦੇ ਲਈ ਕੋਈ ਸਪੈਸ਼ਲ ਕੋਈ ਕੋਈ ਇਹ ਨਹੀਂ ਹੈਗਾ ਕਿ ਵੀ ਉਹਨੂੰ ਆਪਾਂ ਰੋਕ ਸਕਦੇ ਹਾਂ। ਕਰਨਾ ਪੈਣਾ, ਮਜਬੂਰੀ ਹੈ, ਉਹਨੂੰ ਕਰਨਾ ਹੀ ਪੈਣਾ, ਕਿਉਂਕਿ ਉਹਦੇ ਹਾਲਾਤ, ਇਸ ਦੇ ਕਾਨੂੰਨ।
ਇਸ ਤਰ੍ਹਾਂ ਦੇ ਨੇ।
ਪਰ ਇਹ ਗੈਰ ਗੈਰ ਕਾਨੂੰਨੀ ਆ ਨਾ ਇਹ, ਜਿਵੇਂ ਬਾਰਾਂ ਘੰਟੇ ਕੰਮ ਲੈਣਾ ਅੱਠ ਘੰਟਿਆਂ ਦੀ ਬਜਾਏ।
ਕਰਨਾ ਪੈਂਦਾ ਜੀ, ਇਹ ਨਹੀਂ ਕਹਿ ਸਕਦੇ ਕਿ ਆਪਾਂ ਉਹ ਕਿਵੇਂ ਕਹਿ ਦੇਗਾ ਜੀ ਮੈਂ ਨਹੀਂ ਕਰਦਾ, ਆ ਮਜਬੂਰੀ ਆ ਉਹਦੀ।
ਉਹ ਬਕਾਇਦਾ ਕਾਨੂੰਨ ਬਣੇ ਹੋਏ ਨੇ ਕਿ ਅੱਠ ਘੰਟੇ ਹੀ ਜਿਹੜਾ ਮਜ਼ਦੂਰ ਆ ਕੰਮ ਕਰੂਗਾ, ਧੱਕੇ ਨਾਲ ਕੋਈ ਬਾਰਾਂ ਘੰਟੇ ਕੰਮ ਕਰਾਊਗਾ ਉਹਦੇ ਲਈ ਜ਼ਰੂਰ ਫਿਰ ਇਹ ਤਾਂ ਕਾਨੂੰਨ ਤੋਂ ਬਾਹਰ ਜਾ ਰਹੀ ਹੈ ਨਾ ਗੱਲ।
ਹਾਂ, ਕਾਨੂੰਨ ਮੁਤਾਬਕ ਜੇ ਕੋਈ ਲਾ ਲਓ ਕਿ ਲੇਡੀਜ਼ ਹੈ, ਠੀਕ ਹੈ, ਨਾਈਟ ਤੋਂ ਸਨਸੈਟ ਹੋਣ ਤੋਂ ਪਹਿਲਾਂ ਪਹਿਲਾਂ ਤੋਂ ਤੋਂ ਬਾਅਦ ਵਿੱਚ ਜਦੋਂ ਕੰਮ ਲਿਆ ਜਾਂਦਾ, ਉਹ ਵੀ ਕੁਛ ਕਾਨੂੰਨੀ ਦਾਇਰੇ ਵਿੱਚ ਉਹ ਗੱਲਾਂ ਕਾਫੀ ਆਉਂਦੀਆਂ ਨੇ। ਅਤੇ ਜੇ ਕੋਈ ਮਰਦ ਹੈ, ਹੈ ਨਾ, ਪੁਰਸ਼ ਹੈ ਕੋਈ, ਉਹ ਕੋਈ ਕ ਮਜ਼ਦੂਰੀ ਕਰਦਾ ਤਾਂ ਮੈਂ ਫਿਰ ਕਹਿਣਾ ਕਿ ਵੀ ਉਹਨੂੰ ਜਿਹੜਾ ਵਿੱਤੀ ਹੈ, ਉਹਦਾ ਪੈਸੇ ਆ, ਉਹ ਜ਼ਿਆਦਾ ਦਿੱਤੇ ਜਾਂਦੇ ਜਾਣੇ ਚਾਹੀਦੇ ਆ। ਕਾਨੂੰਨ ਮੁਤਾਬਕ ਤਾਂ ਜ਼ਿਆਦਾ ਦਿੱਤੇ ਜਾਣੇ ਚਾਹੀਦੇ ਆ। ਕਾਨੂੰਨ ਮੁਤਾਬਕ ਤਾਂ ਇਹ ਕਹਿੰਦੇ ਆ ਵੀ ਅੱਠ ਘੰਟੇ ਆ, ਅੱਠ ਘੰਟੇ ਦਿਨ 'ਚ ਤੁਸੀਂ ਕਰ ਸਕਦੇ ਹੋ। ਉਹ ਤੋਂ ਜ਼ਿਆਦਾ ਟਾਈਮ ਲੈਂਦੇ ਹੋ ਤਾਂ ਉਹ ਇੱਕ ਜੇ ਉਹਦਾ ਪੂਰੇ ਵਿੱਤੀ ਪੈਸੇ ਨਹੀਂ ਦਿੰਦਾ ਤਾਂ ਉਹ ਇੱਕ ਅਪਰਾਧ ਦਾ ਪਾਤਰ ਹੈ ਜਿਹੜਾ ਬੰਦਾ ਉਹ ਤੋਂ ਕੰਮ ਲੈ ਰਿਹਾ।
ਅੱਜ ਜੇ ਗੱਲ ਕਰੀਏ ਤੇ ਅੱਜ ਤਾਂ ਜਿਹੜਾ ਇਹ ਪੰਜਾਬ ਕੰਸੈਪਟ ਵੈਲਫੇਅਰ ਬੋਰਡ ਬਣਿਆ ਹੋਇਆ, ਕਈਆਂ ਦੇ ਜਿਹੜੇ ਮਜ਼ਦੂਰ ਨੇ ਆਇਡੈਂਟੀ ਕਾਰਡ ਵੀ ਨਹੀਂ ਬਣਦੇ, ਕਈਆਂ ਦੇ ਕਾਰਡ ਬਣ ਗਏ, ਉਹਨਾਂ ਨੂੰ ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹ ਮਿਲਦੀਆਂ ਹੀ ਨਹੀਂ ਹੈਗੀਆਂ, ਉਹ ਵਿਚਾਰੇ ਦਫ਼ਤਰਾਂ ਦੇ ਵਿੱਚ ਧੱਕੇ ਖਾ ਖਾ ਕੇ ਮੁੜ ਜਾਂਦੇ ਨੇ।
ਹੂੰ
ਅਤੇ ਇੱਕ ਹੋਰ ਵੱਡੀ ਗੱਲ ਆ, ਜਿਹੜੇ ਇਹ ਕਾਰਡ ਬਣਦੇ ਸੀਗੇ ਪਹਿਲਾਂ ਪਹਿਲਾਂ ਇਹ ਦਫ਼ਤਰ ਦੇ ਵਿੱਚ ਜਾ ਕੇ ਤੁਸੀਂ ਫਾਰਮ ਦਿਓ, ਫਾਰਮ ਭਰਨ ਸਾਰ ਹੀ ਤੁਹਾਡਾ ਆਇਡੈਂਟੀ ਕਾਰਡ ਕਾਪੀ ਬਣ ਜਾਂਦੀ ਸੀ। ਹੁਣ ਉਹੀ ਆ ਜਿਹੜਾ ਔਨਲਾਈਨ ਕਰਤਾ।
ਹੂੰ
ਹੁਣ ਇੱਕ ਜਿਹੜੇ ਮਜ਼ਦੂਰ ਨੇ, ਮਜ਼ਦੂਰ ਕਿਉਂ ਬਣੇ? ਉਹ ਤਾਂ ਅਨਪੜ੍ਹ ਹੋਣ ਕਰਕੇ ਵੀ ਪੜ੍ਹਾਈ ਨਹੀਂ ਕਰ ਸਕੇ, ਉਹ ਤਾਂ ਮਜ਼ਦੂਰ ਰਹਿ ਗਏ। ਜੇ ਪੜ੍ਹਿਆ ਲਿਖਿਆ ਹੁੰਦਾ ਉਹ ਤਾਂ ਔਨਲਾਈਨ ਕਰ ਲੂਗਾ। ਉਹ ਮਜ਼ਦੂਰ ਔਨਲਾਈਨ ਜਿਹੜੇ ਆਪਦੇ ਫਾਰਮ ਨੇ ਜਾਂ ਆਇਡੈਂਟੀ ਕਾਰਡ ਬਣਵਾਉਣਾ ਉਹਨੇ, ਉਹ ਕਿੱਥੇ ਜਾਵੇ? ਕੋਈ ਰਾਹ ਹੀ ਨਹੀਂ ਦਿਖਦਾ ਕਿ ਇਹ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਸੀਗੀਆਂ, ਕੋਈ ਇੱਕ punjab ਕੰਸੈਪਟ ਬੋਰਡ ਵਾਲੇ ਜਿਹੜੇ ਆਇਡੈਂਟੀ ਕਾਰਡ ਬਣਦੇ ਸੀ ਜਾਂ ਉਹਨਾਂ ਨੂੰ ਕੋਈ ਮਾੜਾ ਮੋਟਾ ਕੋਈ ਸਹੂਲਤ ਮਿਲਦੀ ਸੀਗੀ ਬਿਮਾਰ ਠਮਾਰ ਹੋਣ 'ਤੇ, ਲੱਗਦਾ ਉਹ ਹੱਕ ਵੀ ਹੌਲੀ ਹੌਲੀ ਸਰਕਾਰਾਂ ਖੋਹ ਰਹੀਆਂ ਨੇ। ਉਹਦੇ ਬਾਰੇ ਕਿਵੇਂ ਦੇਖਦੇ ਹੋ ਜੀ ਉਹਨੂੰ?
ਹੂੰ ਦੇਖੋ ਜੀ, ਮੈਂ ਇੱਕ ਬਹੁਤ ਹੀ ਵਧੀਆ ਇੱਕ ਕਿਸੇ ਲਿਖਾਰੀ ਦੀ, ਸੰਤ ਰਾਮ ਉਦਾਸੀ ਦੀ ਬਹੁਤ ਵਧੀਆ ਲਾਈਨਾਂ ਨੇ। ਉਹਦੇ ਵਿੱਚ ਕਿਹਾ ਗਿਆ, ਕਹਿੰਦਾ ਜਿੱਥੇ ਬੰਦਾ ਜੰਮਦਾ ਸੀਰੀ ਹੈ, ਡੱਕਿਆਂ ਦੀ ਮੀਰੀ ਪੀਰੀ ਹੈ, ਜਿੱਥੇ ਕਰਜ਼ੇ ਹੇਠ ਪੰਜੀਰੀ ਹੈ, ਬਾਪੂ ਦੇ ਕਰਜ਼ ਦਾ ਸੂਦ ਨੇ ਪੁੱਤ ਜੰਮਦੇ ਘੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਹੈ ਨਾ ਜੀ। ਉਹਦੇ ਵਿੱਚ ਇਹ ਗੱਲਾਂ 'ਚ, ਇਸ ਗੱਲ ਵਿੱਚ ਕਾਫੀ ਕੁਛ ਕਵਰ ਆ ਜਾਂਦਾ, ਕਵਰ ਹੋ ਜਾਂਦਾ। ਕਿਹੜੇ ਹੱਕ ਤੁਸੀਂ ਲਓਗੇ, ਕਿਵੇਂ ਲਓਗੇ? ਉਹ ਹੱਕ ਤਾਂ ਲਊਗਾ ਜੇ ਉਹ ਜਾਗਰੂਕ ਹੋਊ, ਪੜ੍ਹਾਈ ਪੜ੍ਹਿਆ ਲਿਖਿਆ ਹੋਊ, ਠੀਕ ਆ। ਉਹ ਹੱਕ ਤਾਂ ਖਤਮ ਹੀ ਹੋ ਜਾਂਦਾ ਨਾ, ਉਹ ਪੜ੍ਹ ਲਿਖ ਸਕਦਾ ਮਜ਼ਦੂਰ, ਉਹਨੂੰ ਆਪਦੇ ਅਧਿਕਾਰਾਂ ਦਾ ਨਹੀਂ ਪਤਾ ਹੋਣਾ। ਪੜ੍ਹੂਗਾ ਤਾਂ ਅਧਿਕਾਰਾਂ ਦਾ ਤਾਂ ਪਤਾ ਲੱਗੂਗਾ। ਅਤੇ ਉਹ ਕਰਜ਼ੇ 'ਚ ਹੀ ਇੰਨਾ ਅਤੇ ਉਹਨੂੰ ਕਰਜ਼ੇ ਦਾ ਫਿਕਰ ਆ, ਆਉਣ ਵਾਲੇ ਟਾਈਮ ਦਾ ਫਿਕਰ, ਆਪਣੇ ਬੱਚਿਆਂ ਦਾ ਫਿਕਰ ਆ, ਹੈ ਨਾ। ਉਹ ਉਸ ਉਸ ਵਿੱਚੋਂ ਨਿਕਲ ਹੀ ਨਹੀਂ ਪਾਉਂਦਾ। ਉਹ ਇੱਕ ਕਿਸਮ ਦੇ ਸੰਗਲ ਹੁੰਦੇ ਨੇ ਉਹਦੇ ਲਈ।
ਉਹੀ ਉਹ ਉਹੀ ਤਾਂ ਐਡਵੋਕੇਟ ਸਾਹਿਬ ਗੱਲ ਕਰਦੇ ਸੀਗੇ ਵੀ ਜਿਵੇਂ ਪਹਿਲਾਂ ਸਹੂਲਤ ਸੀ, ਉਹਨਾਂ ਨੂੰ ਦਫ਼ਤਰ ਵਿੱਚ ਜਾਓ, ਫਾਰਮ ਭਰੋ, ਕਾਪੀ ਬਣ ਜਾਂਦੀ ਸੀਗੀ, ਸੌਖਾ ਤਰੀਕਾ ਸੀ।
ਹੂੰ
ਹੁਣ ਔਨਲਾਈਨ ਕਰਤਾ। ਉਹ ਔਨਲਾਈਨ 'ਚ ਕਿੱਥੇ ਜਾ ਕੇ ਕੈਫਿਆਂ 'ਤੇ ਧੱਕੇ ਖਾਂਦੇ ਫਿਰਨ, ਕੈਫੇ 'ਤੇ ਜਾਂਦੇ ਆ ਜਾਂ ਸੁਵਿਧਾ ਦੇ ਸੈਂਟਰ ਬਣੇ ਹੋਏ ਨੇ, ਉੱਥੇ ਜਾਂਦੇ ਨੇ। ਉਹ ਸਾਹਮਣੇ ਪਾਸੇ ਉਹ ਸੀ ਸੀ ਆਰ ਦੇ ਦੂਜੇ ਪਾਸੇ ਮਜ਼ਦੂਰ ਖੜ੍ਹਾ, ਅੰਦਰਲੇ ਪਾਸੇ ਮੁਲਾਜ਼ਮ ਬੈਠੇ ਨੇ ਜਿਹੜੇ ਉਹ ਜੋਬ ਕਰਦੇ ਨੇ। ਉਹ ਅੰਦਰ ਚੰਗਾ ਭਲਾ ਕੰਪਿਊਟਰ ਚੱਲਦਾ ਹੁੰਦਾ, ਉਹਨੂੰ ਬਾਹਰ ਖੜ੍ਹੇ ਨੂੰ ਕਹਿ ਦਿੰਦੇ ਨੇ ਬਈ ਜੀ ਸਾਡਾ ਜਿਹੜਾ ਨੈੱਟ ਆ ਡਾਊਨ ਆ। ਕਾਰਨ ਕੀ ਆ ਉਹਦਾ?
ਹੂੰ
ਵੀ ਉਹ ਉਹ ਜਿਹੜਾ ਜਿਹੜਾ ਫਾਰਮ ਭਰਨਾ ਨਾ, ਉਹਨੂੰ ਕਾਫੀ ਜਦੋਂ ਉਹਨੂੰ ਉਹਨੂੰ ਫੀਡ ਕਰਦੇ ਨੇ ਨਾ, ਉਹਦੇ ਨਾਲ ਕਾਫੀ ਤਰ੍ਹਾਂ ਦੀਆਂ ਲੱਗਦੇ ਨੇ ਫਾਰਮ ਲੱਗਦੇ ਨੇ। ਉਹ ਬਸ ਉਹ ਫਾਰਮ ਭਰਨ ਦੇ ਬਜਾਏ ਜੇ ਤਾਂ ਤੁਸੀਂ ਉਹਨਾਂ ਨੂੰ ਪੰਜਾਹ ਰੁਪਈਏ ਐਕਸਟਰਾ ਦੇ ਦਿੰਦੇ ਹੋ, ਸੌ ਰੁਪਈਆ ਐਕਸਟਰਾ ਦੇ ਦਿੰਦੇ ਹੋ, ਤਾਂ ਤੁਹਾਡਾ ਜਿਹੜਾ ਫਾਰਮ ਆ ਭਰ ਦੇਣਗੇ, ਠੀਕ ਹੈ ਜੀ, ਕੰਮ ਕਰ ਦੇਣਗੇ।
ਹੂੰ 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 ਬਿਲਕੁਲ ਬਿਲਕੁਲ ਜੀ। ਹੂੰ
ਨਹੀਂ ਤਾਂ ਉਹ ਤੁਹਾਨੂੰ ਜਵਾਬ ਦੇ ਦਿੰਦੇ ਜੀ ਸਾਡਾ ਨੈੱਟ ਖਰਾਬ ਆ। ਤਾਂ ਉਹ ਮਜ਼ਦੂਰ ਮਜ਼ਦੂਰ ਦੇਖ ਲਓ ਵੀ ਮਜ਼ਦੂਰ ਦਾ ਫਿਰ ਹਾਲ ਕੀ ਆ, ਤੁਸੀਂ ਅੰਦਾਜ਼ਾ ਹੀ ਲਾ ਸਕਦੇ ਹੋ ਵੀ ਉਹਨਾਂ ਕੋਈ ਹੱਕ ਨਹੀਂ ਮਿਲਦਾ, ਕੋਈ ਉਹਨਾਂ ਨੂੰ ਸਹੂਲਤ ਨਹੀਂ।
ਹੂੰ ਮੈਂ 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 ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਤੁਹਾਨੂੰ ਬਿਲਕੁਲ ਦੱਸਾਂ ਮੈਂ ਤੁਹਾਨੂੰ ਇਸ ਗੱਲ 'ਚ, ਇੱਕ ਕਾਮਾ ਬੰਦਾ ਹੱਥਾਂ 'ਚ ਜਿਹਦੇ ਅੱਟਣ ਪਏ ਹੋਣ, ਹੱਥ ਨਹੁੰਆਂ ਦੇ ਵਿੱਚ ਘੱਟਾ ਮਿੱਟੀ ਫਸਿਆ ਹੋਵੇ, ਫਿਕਰ ਹੋਵੇ ਉਹਨੂੰ ਪਰਿਵਾਰ ਦਾ ਵੀ ਮੈਂ ਅੱਜ ਕਮਾ ਕੇ ਘਰੇ ਲੈ ਕੇ ਜਾਣਾ ਤਾਂ ਮੇਰੇ ਜਵਾਕਾਂ ਦਾ ਢਿੱਡ ਭਰੂ। ਉਹ ਇੱਕ ਚੱਲਦਾ ਚੱਲਦਾ ਹੱਥੀਂ ਕੰਮ ਕਰਨ ਵਾਲਾ ਬੰਦਾ ਕੀ ਕਰਦਾ, ਉਹ ਇੱਕ ਮਸ਼ੀਨੀ ਯੁੱਗ 'ਚ ਆ ਗਿਆ ਜਿਹਨੂੰ ਅਸੀਂ ਕੰਪਿਊਟਰ ਯੁੱਗ ਕਹਿੰਦੇ ਹਾਂ। ਉਹ ਕੰਪਿਊਟਰ ਯੁੱਗ ਜਦੋਂ ਫਸਦਾ, ਉਹ ਕਿਉਂ ਫਸਦਾ? ਉਹਨੂੰ ਅਜੀਬ ਲੱਗਦਾ, ਹਰ ਇੱਕ ਕੰਮ ਅਜੀਬ ਲੱਗਦਾ ਉੱਥੇ। ਉਹ ਜਿਹੜਾ ਕਰਨ ਵਾਲਾ ਵਾ ਉਹਦਾ ਅਫਸਰਸ਼ਾਹੀ ਦੇ ਥੱਲੇ ਆ ਜਾਂ ਨੌਕਰਸ਼ਾਹੀ ਦੇ ਥੱਲੇ ਆ, ਉਹ ਵੀ ਉਹ ਵੀ ਦੇਖਦਾ ਵੀ ਇਹ ਬੰਦਾ ਇਸ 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 ਫੀਲਡ 'ਚ ਨਹੀਂ ਹੈਗਾ, ਇਹ ਨਾਲ ਮਜ਼ਾਕ ਕੀਤਾ ਜਾ, ਮੈਂ ਮਜ਼ਾਕ ਕਹੂੰਗਾ ਵੀ ਇਹਦੇ ਨਾਲ ਮਜ਼ਾਕ ਕੀਤਾ ਜਾਵੇ। ਉਹ ਕਰਦੇ ਤਾਂ ਇੱਕ ਕਿਸਮ ਦਾ ਮਜ਼ਾਕ, ਮਜ਼ਾਕ ਨਹੀਂ ਹੁੰਦੇ, ਉਹਨੂੰ ਅਠਖੇਲੀਆਂ ਕਰਦੇ ਹੁੰਦੇ ਆ ਵੀ ਇਹਨੂੰ ਕੀ ਪਤਾ, ਇਹਨੂੰ ਤਾਂ ਆਪਾਂ ਬਹਾਨਾ ਲਾ ਕੇ ਕੁਛ ਕਰਕੇ ਐਂ ਭੇਜ ਦਿੰਦੇ ਹਾਂ, ਹੈ ਨਾ। ਜਿਵੇਂ ਤੁਸੀਂ ਕਹਿੰਦੇ ਹੋ ਸਰਵਰ ਡਾਊਨ ਆ ਜੀ, ਇਹ ਜੀ ਕੰਪਿਊਟਰ ਨਹੀਂ ਚੱਲਦੇ ਜੀ, ਤੁਸੀਂ ਗਲਤ ਕਾਊਂਟਰ ਨੰਬਰ 'ਤੇ ਆ ਗਏ ਜੀ, ਤੁਸੀਂ ਆਹ ਡਾਕੂਮੈਂਟ ਲਿਆਓ ਜੀ, ਉਹ ਜੀ ਉਹ ਲੈ ਕੇ ਆਓ ਜੀ, ਹੈ ਨਾ। ਸ਼ੁਕਰ ਹੈ ਸਰਕਾਰਾਂ ਵਿੱਚ ਥੋੜ੍ਹਾ ਜਿਹਾ ਹੁਣ ਫਰਕ ਪੈਣ ਲੱਗਿਆ, ਮੈਂ ਮਾੜਾ ਨਹੀਂ ਕਹੂੰਗਾ, ਸਰਕਾਰਾਂ 'ਚ ਫਰਕ ਪੈਣ ਲੱਗਿਆ। ਸਾਡੇ ਹੁਣ ਜਿਹੜੇ ਦਸਤਾਵੇਜ਼ ਆ ਉਹ ਸ਼ੁਕਰ ਹੈ ਪਿੰਡਾਂ 'ਚ ਬਣਨ ਲੱਗ ਗਏ, ਈਜ਼ੀ ਵੇ ਨਾਲ ਬਣਨ ਲੱਗ ਗਏ। ਕਈ ਸਾਡੇ ਮਜ਼ਦੂਰਾਂ ਦੇ ਤਾਂ ਵੋਟਾਂ ਤੱਕ ਵੀ ਨਹੀਂ ਬਣੀਆਂ ਹੋਈਆਂ, ਕਈ ਮਜ਼ਦੂਰਾਂ ਦੇ ਸਾਡੇ ਕਈ ਲੋਕਾਂ ਦੇ ਆਧਾਰ ਕਾਰਡ ਵੀ ਹੈ ਨਹੀਂ। ਜਿਹੜੀਆਂ ਸਹੂਲਤਾਂ ਉਹ ਲੈ ਸਕਦੇ ਆ ਸਰਕਾਰਾਂ ਤੋਂ, ਉਹ ਵੀ ਨਹੀਂ ਉਹਨਾਂ ਨੂੰ ਮੁਹੱਈਆ ਹੋ ਰਹੀਆਂ। ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕੀ ਸਾਤੋਂ ਕੀ ਮਿਲ ਸਕਦਾ ਕੀ ਨਹੀਂ। ਉਹਨਾਂ ਦੀਆਂ ਸਹੂਲਤਾਂ ਨੂੰ ਵੀ ਖਾਧਾ ਜਾਂਦਾ, ਕਰਪਟ ਵੇ ਨਾਲ ਉਹਨਾਂ ਨੂੰ ਉਹਨਾਂ ਨੂੰ ਮਾਰਿਆ ਜਾਂਦਾ। ਇਹ ਸਾਰਾ ਕੁਛ ਇੱਕ ਕਹਿੰਦੇ ਹੁੰਦੇ ਅਫਸਰਸ਼ਾਹੀ, ਨੌਕਰਸ਼ਾਹੀ ਜੇ ਲਾ ਲਓ, ਉਹਦੇ ਉਹਦੇ ਸਾਰਾ ਕੁਛ ਉਹਦੇ ਢਿੱਡ 'ਚ ਹਜ਼ਮ ਹੋ ਰਿਹਾ। ਮਜ਼ਦੂਰ ਮਜ਼ਦੂਰ ਮੈਂ ਫਿਰ ਕਹਾਂਗਾ ਮਜ਼ਦੂਰ ਥੱਲੇ ਜਾ ਰਿਹਾ, ਮਜ਼ਦੂਰ ਤਾਂ ਘਸਿਆ ਘਿਸ ਰਿਹਾ ਇਸ ਧਰਤੀ 'ਤੇ। ਜਿਹੜਾ ਹੈਲਥੀ ਵੈਲਥੀ ਲੋਕ ਨੇ ਉਹਨਾਂ ਨੂੰ ਪਤਾ ਨਹੀਂ ਸਾਡੇ ਕੋਲ ਕਿੰਨਾ ਕੁ ਪੈਸਾ ਕਿੱਥੇ ਪਿਆ, ਕਿਵੇਂ ਕਿੰਨੇ ਕੁ ਪਲਾਟ ਪਿਆ, ਕੀ ਕੀ ਪ੍ਰੋਪਰਟੀਆਂ ਪਈਆਂ।
ਉਹ ਇਸ ਕਰਕੇ ਬੈਲੈਂਸ ਰੱਖਣਾ ਸੁਸਾਇਟੀ ਵਿੱਚ ਔਖਾ ਹੋ ਗਿਆ। ਇਹ ਇਹ ਇੱਕ ਸੰਘਰਸ਼ ਤੋਂ ਸੰਘਰਸ਼, ਕਿਸੇ ਵੀ ਦੇਸ਼ ਦਾ ਇੱਕ ਸੰਘਰਸ਼ ਮਜ਼ਦੂਰਾਂ ਅਤੇ ਅਮੀਰਾਂ ਦੀ ਲੜਾਈ ਤੋਂ ਸ਼ੁਰੂ ਹੁੰਦਾ, ਅਦਰਵਾਈਜ਼ ਕੋਈ ਨਹੀਂ, ਸ਼ਾਂਤਮਈ ਚੱਲਦਾ ਰਹਿੰਦਾ।
ਮਜ਼ਦੂਰ ਹਮੇਸ਼ਾ ਚਾਹੁੰਦਾ ਕਿ ਜਿਹੜਾ ਮੇਰਾ ਪੁੱਤ ਆ, ਮੇਰੀ ਧੀ ਆ, ਉਹ ਪੜ੍ਹ ਲਿਖ ਜਾਵੇ ਅਤੇ ਉਹ ਬਿਲਕੁਲ ਮੇਰੇ ਵਾਂਗੂ ਕੰਮ ਨਾ ਕਰੇ।
ਹੂੰ
ਜਦੋਂ ਉਹ ਸਵੇਰਿਓਂ ਘਰੋਂ ਸਾਈਕਲ 'ਤੇ ਟਿਫਨ ਟੰਗ ਕੇ ਆਪਦਾ ਵੱਡੇ ਸ਼ਹਿਰਾਂ 'ਚ ਆਉਂਦਾ, ਜਿਵੇਂ ਆਪਾਂ ਅੱਜ ਲੁਧਿਆਣੇ ਦੇ ਮਹਾਨਗਰ ਦੇ ਵਿੱਚ ਆਪਾਂ ਰਹਿੰਦੇ ਹਾਂ ਜਾਂ ਗੱਲ ਕਰਦੇ ਹਾਂ, ਤਾਂ ਇੱਥੇ ਨੇੜੇ ਹੀ ਇੱਕ ਕ੍ਰਿਸ਼ਨਾ ਮੰਦਰ ਆ। ਕ੍ਰਿਸ਼ਨਾ ਮੰਦਰ ਦੇ ਨਾਲ ਨਹਿਰ ਦੇ ਕੋਲੇ ਮਜ਼ਦੂਰਾਂ ਦੇ ਉੱਥੇ ਖੰਡ ਦਾ ਬਕਾਇਦਾ ਅੱਡਾ ਬਣਿਆ ਹੋਇਆ। ਤਾਂ ਅਸੀਂ ਜਦੋਂ ਮਜ਼ਦੂਰ ਦੇ ਨਾਲ ਜਾ ਕੇ ਅੱਜ ਗੱਲ ਕੀਤੀ, ਮਜ਼ਦੂਰ ਡੇ ਹੋਣ ਕਰਕੇ, ਉਹ ਕਹਿੰਦਾ ਜੀ ਮੈਂ ਕੈਮਰੇ 'ਤੇ ਕਦੇ ਬੋਲਿਆ ਨਹੀਂ, ਮੈਂ ਊਂ ਤੁਹਾਨੂੰ ਦੱਸ ਦਿੰਦਾ ਵੀ ਅੱਜ ਮੈਨੂੰ ਤੀਜਾ ਦਿਨ ਆ, ਤਿੰਨ ਦਿਨ ਹੋ ਗਏ ਮੈਨੂੰ ਇੱਥੇ ਆਉਂਦੇ ਨੂੰ, ਮੈਂ ਹਰ ਰੋਜ਼ ਇੱਥੋਂ ਵਿਹਲਾ ਮੁੜ ਜਾਂਦਾ, ਰੋਟੀ ਖਾ ਕੇ ਘਰੇ ਵਾਪਸ ਚਲਿਆ ਜਾਂਦਾ।
ਹੂੰ
ਘਰੇ ਜਾ ਕੇ ਮੈਨੂੰ ਜਿਹੜੇ ਖਰਚੇ ਨੇ ਉੱਦਾਂ ਹੀ ਖੜ੍ਹੇ ਨੇ, ਮੇਰੀ ਰੋਟੀ ਦੇ, ਘਰ ਦੇ ਵਿੱਚ ਹਰ ਜ਼ਰੂਰਤਾਂ ਲਈ ਬੱਚਿਆਂ ਨੂੰ ਪੈਸਾ ਦੇਣਾ, ਪੜ੍ਹਾਈ ਲਈ ਕੋਈ ਕਿਤਾਬ ਕਾਪੀ ਲੈ ਕੇ ਦੇਣੀ। ਤਿੰਨ ਦਿਨ ਹੋ ਗਏ ਕੋਈ ਵੀ ਮੈਨੂੰ ਲੈ ਕੇ ਨਹੀਂ ਗਿਆ, ਮਜ਼ਦੂਰੀ ਮੈਨੂੰ ਕੰਮ ਨਹੀਂ ਮਿਲਿਆ, ਤਾਂ ਮੈਂ ਕੀ ਕਰ ਸਕਦਾ? ਵੀ ਸਰਕਾਰਾਂ ਤਾਂ ਸਾਡੇ ਲਈ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਪਰ ਸਾਡੇ ਤਾਂ ਬੱਚੇ ਆ ਜਿਹੜੇ ਉਹਨਾਂ ਨੂੰ ਪੜ੍ਹਾਉਣ ਲਈ ਵੀ ਦੋ ਵਕਤ ਦੀ ਰੋਟੀ ਦੇ ਵੀ ਲਾਲੇ ਨੇ, ਆਖਰ ਅਸੀਂ ਜਾਈਏ ਕਿੱਥੇ? ਇੱਦਾਂ ਦੇ ਹਾਲਾਤ ਤਾਂ ਮਜ਼ਦੂਰਾਂ ਦੇ ਅੱਜ ਐਡਵੋਕੇਟ ਸਾਹਿਬ ਹੋਏ ਪਏ ਨੇ।
ਹੂੰ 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 ਹੂੰ
ਤਾਂ ਆਖਰ ਸਰਕਾਰਾਂ ਦੇ ਦਾਅਵੇ ਹੀ ਰਹਿ ਗਏ ਜਾਂ ਕਦੇ ਉਹਨਾਂ ਨੂੰ ਬਣਦੇ ਹੱਕ ਵੀ ਦਿਵਾਉਣਗੀਆਂ ਜਾਂ ਦੇਣਗੀਆਂ?
ਦੇਖ, ਮੈਂ ਚਾਨਣਾ ਪਾ ਦੇਵਾਂ ਕਿ ਸਰਕਾਰਾਂ ਬਾਰੇ, ਸਰਕਾਰਾਂ ਨੂੰ ਚਾਹੀਦਾ ਕਿ ਵੀ ਜਿਹੜੇ ਮਜ਼ਦੂਰਾਂ ਦੇ ਮਜ਼ਦੂਰ ਜਿਹੜੇ ਲੋਕ ਬੱਚੇ ਆ, ਉਹਨਾਂ ਦੇ ਹਾਲਾਤਾਂ ਦੇ ਮੁਤਾਬਕ ਉਹਨਾਂ ਨੂੰ ਇਹੋ ਜਿਹੀਆਂ ਸਹੂਲਤਾਂ ਮੁਹੱਈਆ ਕਰਾਓ ਕਿ ਉਹ ਵੀ ਉਹ ਪੜ੍ਹਾਈ 'ਚ ਤਾਂ ਪਿੱਛੇ ਹਟਣ ਹੀ ਨਾ। ਉਹਨਾਂ ਦੀ ਐਜੂਕੇਸ਼ਨ ਬਹੁਤ ਹੀ ਜ਼ਿਆਦਾ ਫਰੀ ਆਫ ਕੋਸਟ ਹੋਣੀ ਚਾਹੀਦੀ ਆ, ਉਹਨਾਂ ਦੀ ਇੱਕ ਸਹੂਲਤ ਹੋਣੀ ਚਾਹੀਦੀ ਆ, ਉਹਦੇ ਪ੍ਰੋਪਰ ਇੱਕ ਇਸ ਤਰ੍ਹਾਂ ਦਾ ਕਹਿੰਦੇ ਕਾਨੂੰਨ ਵੀ ਜਾਂ ਕੰਡੀਸ਼ਨ ਵੀ ਹੋਣੀ ਚਾਹੀਦੀ ਆ ਕਿ ਟੀਚਰਾਂ 'ਤੇ ਕਿ ਬਈ ਇਹਨਾਂ ਦੀ ਕੋਈ ਘੂਰ ਨਾ ਜਾਂ ਇਹਨਾਂ ਨੂੰ ਕੁੱਟਮਾਰ ਕਰਨੀ ਜਾਂ ਕਿਸੇ ਨੂੰ, ਵੈਸੇ ਸਕੂਲਾਂ 'ਚ ਅੱਜ ਕੱਲ੍ਹ ਹੈ ਤਾਂ ਨਹੀਂ ਹੈ, ਵੀ ਇਹਨਾਂ ਨੂੰ ਉਹਨਾਂ ਨੂੰ ਸਪੈਸ਼ਲਾਈਜ਼ ਕੀਤਾ ਜਾਵੇ ਵੀ ਇਹ ਬੱਚਿਆਂ ਨੂੰ ਕਿਸੇ ਹਾਲਤ ਵਿੱਚ ਇਹ ਸਾਡੇ ਬੱਚਿਆਂ ਨੂੰ ਇਹਨਾਂ ਦੀ ਪੜ੍ਹਾਈ ਪੂਰੀ ਹੋਣੀ ਚਾਹੀਦੀ ਹੈ, ਵਧੀਆ ਇਹਨਾਂ 'ਤੇ ਧਿਆਨ ਦੇਣਾ ਚਾਹੀਦਾ। ਬੱਚੇ ਇਕੁਅਲ ਸਾਰਿਆਂ ਦੇ ਦੇਣਾ, ਇਹਨਾਂ 'ਤੇ ਜਦੋਂ ਪਤਾ ਵੀ ਇਹ ਹਟਣਗੇ ਜਾਂ ਸਕੂਲ 'ਚੋਂ ਭੱਜਣਗੇ ਜਾਂ ਇਹਨਾਂ ਤੋਂ ਹਾਲਾਤ ਇਸ ਤਰ੍ਹਾਂ ਦੇ ਵੀ ਇਹ ਨਹੀਂ ਪੜ੍ਹਾ ਸਕਦੇ, ਉਹਨਾਂ ਦਾ ਮਾਇੰਡ ਨੂੰ ਚੇਂਜ ਕੀਤਾ ਜਾਵੇ ਵੀ ਹਾਂ ਤੁਸੀਂ ਪੜ੍ਹੋ, ਤੁਹਾਡੀ ਪੜ੍ਹਾਈ ਵਿੱਚ ਹੀ ਸਾਰਾ ਕੁਝ ਆ। ਰਹੀ ਗੱਲ ਦੂਸਰੀ ਨੰਬਰ ਦੋ 'ਤੇ, ਜੇਕਰ ਮੈਂ ਇਹ ਕਹੂੰਗਾ ਕਿ ਇੰਨੇ ਵਾਲੇ ਇਕੱਠ 'ਚ ਇੰਡੀਆ ਇੱਕ ਬਹੁਤ ਪਾਪੂਲੇਟਡ ਏਰੀਆ, ਮੈਂ ਬਹੁਤ ਪਸ਼ੂ ਆ, ਉਹਨਾਂ ਨੂੰ ਮੈਂ ਕਹੂੰਗਾ ਮਜ਼ਦੂਰੀ ਤੋਂ ਹਟ ਕੇ ਨਾ ਆਪਦੇ ਛੋਟੇ ਛੋਟੇ ਬਿਜ਼ਨਸ ਕਰਨੇ ਚਾਹੀਦੇ ਆ। ਹੁਣ ਸਾਡੇ ਬਿਹਾਰ ਬਾਹਰ ਦੇ ਜਿਹੜੇ ਹੈਗੇ ਨੇ ਲੋਕ, ਪ੍ਰਵਾਸੀ ਲੋਕ ਨਾ, ਉਹ ਨਿੱਕੀਆਂ ਨਿੱਕੀਆਂ ਰੇਹੜੀਆਂ ਲਾ ਕੇ ਕੰਮ ਕਰਦੇ ਆ।
ਸਾਡੇ ਪੰਜਾਬੀ ਕਿਸੇ ਵੀ ਸਟੇਟ ਤੋਂ ਲਾ ਲਓ, ਮੈਂ ਕਹੂੰਗਾ ਸਾਡੇ ਪੰਜਾਬ ਦੇ ਲੋਕ ਨੇ ਨਾ, ਉਹ ਵੀ ਚਲੋ ਵਿਚਾਰੇ ਮਜ਼ਦੂਰ ਹੀ ਨੇ, ਉਹ ਇੱਥੇ ਆ ਕੇ ਕੰਮ ਕਰਦੇ ਆ ਬਿਲਕੁਲ ਹੀ ਝ ਬੇਝਿਜਕ ਹੋ ਕੇ।
ਸਾਰਾ ਮਾਨਦੇ ਆ।
ਕਿਸੇ ਕਿਸਮ ਦਾ ਕੰਮ ਲਾ ਲਓ, ਛੋਟੀ ਤੋਂ ਛੋਟੀ ਰੇਹੜੀ ਲਾ ਕੇ ਉਹ ਕੰਮ ਕਰਦੇ ਆ, ਆਥਣ ਨੂੰ ਵਧੀਆ ਕੰਮ ਕਰਕੇ ਜਾਂਦੇ ਆ।
ਹੂੰ।
ਅਤੇ ਜੇ ਉਹ ਮਜ਼ਦੂਰੀ
ਪਰ ਪਰ ਐਡਵੋਕੇਟ ਸਾਹਿਬ, ਰੇਹੜੀਆਂ ਤਾਂ ਆਪਣੇ ਪੰਜਾਬੀ ਮਜ਼ਦੂਰ ਵੀ ਲਾ ਲੈਣ। ਤੁਸੀਂ ਕਿਤੇ ਦੇਖ ਲਿਓ, ਮਜ਼ਦੂਰ ਦੀ ਰੇਹੜੀ ਲੱਗੀ ਹੋਊ ਪੰਜਾਬੀ ਦੀ, ਉਹ 'ਤੇ ਕੋਈ ਕੋਈ ਸਮਾਨ ਨਹੀਂ ਲੈਂਦਾ। ਉੱਥੇ ਨਾਲ ਹੀ ਪ੍ਰਵੇਸ਼ੀ ਮਜ਼ਦੂਰ ਗੋਲ ਗੱਪਿਆਂ ਦੀ ਰੇਹੜੀ ਲਾਈ ਖੜ੍ਹਾ ਹੋਊ, ਉਹਦੇ 'ਤੇ ਧੜਾ ਧੜ ਜਾਣਗੇ, ਪਰ ਪੰਜਾਬੀ ਕੋਲੋਂ ਕੋਈ ਨਹੀਂ ਜਾਂਦਾ। ਇਹ ਵੀ ਤਾਂ ਹਾਲਾਤ ਥੋੜ੍ਹੇ ਜਿਹੇ।
ਨਹੀਂ, ਹਾਂ, ਇਹ ਵੀ ਇੱਕ ਇਹ ਵੀ ਚਲੋ ਇਹ ਇੱਕ ਮਾਨਸਿਕ ਬਾਹਲਾ ਨਹੀਂ, ਇਹ ਰੋਗ ਜਿਹਾ ਬਾਹਲਾ ਟਾਈਮ ਨਹੀਂ ਰਹਿੰਦਾ ਹੁੰਦਾ, ਇਹ ਖਤਮ ਤਾਂ ਹੋ ਹੀ ਜਾਂਦਾ। ਜੇ ਇੱਕ ਤੁਸੀਂ ਹੌਲੀ ਹੌਲੀ ਆਪਣੀ ਮਿਹਨਤ ਕਰੋਗੇ ਤਾਂ ਰੰਗ ਲਿਆਊਗੀ। ਬਾਹਲਾ ਜੇ ਲਾ ਲਓ ਤੁਸੀਂ ਇੱਕ ਇੱਕ ਮਜ਼ਦੂਰੀ ਲਾ ਲਓ, ਤੁਸੀਂ ਅੱਠ ਘੰਟੇ ਲਾ ਲਓ ਵੀ ਕੰਮ ਕਰਦੇ ਹੋ, ਉਹਦੇ ਵਿੱਚ ਤੁਸੀਂ ਸਿਰਫ ਤਿੰਨ ਜਾਂ ਚਾਰ ਸੌ ਰੁਪਈਆ ਲੇਬਰ ਕੱਢ ਕੱਢਦੇ ਹੋ ਮਸਾਂ ਵਿਚਾਰੇ ਦੀ, ਉਹਦਾ ਤੁਹਾਡਾ ਟੱਬਰ ਨਾ ਤੁਹਾਡਾ ਕੋਈ ਹੱਲ ਹੁੰਦਾ ਨਾ ਪਰਿਵਾਰ ਦਾ ਪ- ਉਹਦੇ ਨਾਲੋਂ ਚੰਗਾ ਕੋਈ ਛੋਟਾ ਬਿਜ਼ਨਸ ਕਰ ਲਈਏ ਆਪਾਂ, ਜਿਹੜਾ ਜਿਹੜਾ ਆਪਾਂ ਨੂੰ ਸੂਟੇਬਲ ਹੋਵੇ। ਮੈਂ ਇਹ ਨਹੀਂ ਕਹੂੰਗਾ ਮਜ਼ਦੂਰੀ ਕਰਨ ਨੂੰ ਛੱਡ ਦਿਓ, ਉਹ ਤਾਂ ਸਾਡੀ ਸਾਡੀ ਹਾਲਾਤ ਨੇ, ਸਾਨੂੰ ਕਰਨੀ ਪੈਣੀ ਆ। ਇਹ ਨਹੀਂ ਹੈਗਾ ਵੀ ਸਾਰੀ ਰੇਹੜੀਆਂ ਲਾ ਲੈਣਗੇ, ਨਹੀਂ ਹੋਣਾ, ਉਹ ਵੀ ਨਹੀਂ ਹੋਣਾ। ਵੀ ਜਿੰਨਾ ਕੁ ਕੋਸ਼ਿਸ਼ ਕਰੋ ਕਿ ਵੀ ਅਸੀਂ ਇਸ ਬਹੁਤ ਵਸੋਂ ਆ ਯਾਰ ਇੱਥੇ ਦੇਸ਼ ਵਿੱਚ, ਤੁਸੀਂ ਕੁਛ ਨਾ ਕੁਛ ਆਪਦਾ ਤੋਰ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਸੀਂ ਆਪ ਹੀ ਮਜ਼ਦੂਰੀ ਕੀਤੀ, ਗਾਹਾਂ ਬੱਚੇ ਵੀ ਮਜ਼ਦੂਰੀ ਕਰਨ ਅਤੇ ਉਹ ਵੀ ਕਰਨ। ਇਹਨੂੰ ਥੋੜ੍ਹਾ ਜਿਹਾ ਤੁਸੀਂ ਸਾਨੂੰ ਮਜ਼ਦੂਰਾਂ ਨੂੰ ਆਪ ਨੂੰ ਵੀ ਬਦਲਣਾ ਪਊਗਾ, ਤਾਂ ਕਿਤੇ ਗੱਲ ਬਣਨੀ ਆ। ਹੁਣ ਜੇ ਤੁਸੀਂ ਕਹਿੰਦੇ ਅਸੀਂ ਮਜ਼ਦੂਰ ਵਿਚਾਰੇ ਹੀ ਹਾਂ, ਮੈਂ ਵੀ ਸ਼ਾਇਦ ਮੈਂ ਐਂਡ 'ਤੇ ਆ ਕੇ ਤੁਹਾਨੂੰ ਕਹਿ ਰਿਹਾ ਵੀ ਅਸੀਂ ਮਜ਼ਦੂਰ ਅਸੀਂ ਮਜ਼ਦੂਰ ਹਾਂ ਮਜ਼ਦੂਰ, ਇਹ ਵੀ ਤੁਹਾਨੂੰ ਆਪਣੇ ਆਪ ਤੋਂ ਇਹ ਕੋਹੜ ਜਿਹੜਾ ਮਜ਼ਦੂਰੀ ਦਾ ਲਾਹੁਣਾ ਪੈਣਾ। ਇਹ ਲਹਿਣਾ ਕਿਵੇਂ ਆ? ਤੁਹਾਡੀ ਪੜ੍ਹਾਈ ਨਾਲ, ਤੁਹਾਡੀ ਅਣਥੱਕ ਮਿਹਨਤ ਨਾਲ ਅਤੇ ਤੁਹਾਡੇ ਇਸ ਦੁਨੀਆ ਦੇ ਵਿੱਚ ਚੱਲ ਰਹੇ ਸਰਕਲ 'ਚ ਜਿਵੇਂ ਆਉਣਾ ਪਊਗਾ। ਕੰਪਿਊਟਰਾਈਜ਼ ਦੀ ਦੁਨੀਆ ਜਿਹੜੀ ਕੰਪਿਊਟਰ ਦੀ ਲਾਈਫ ਉਹਦੇ ਵਿੱਚ ਤੁਹਾਨੂੰ ਸਰਕਲ ਦੇ ਉਹਦੇ ਮੁਤਾਬਕ ਆਉਣਾ ਪਊਗਾ, ਪੜ੍ਹਨਾ ਪਊਗਾ। ਇਹ ਪੜ੍ਹਨਾ ਤਾਂ ਪਊਗਾ ਜੇ ਸਰਕਾਰ ਦੀਆਂ ਨੀਤੀਆਂ ਚੰਗੀਆਂ ਹੋ ਤਾਂ ਤੁਸੀਂ ਪੜ੍ਹਾ ਸਕਦੇ ਹੋ। ਇਹ ਸਰਕਾਰ ਵੱਲੋਂ ਮੈਂ ਸਰਕਾਰ ਨੂੰ ਕਹੂੰਗਾ ਵੀ ਬੱਚੇ ਆ ਜਿਹੜੇ ਚੰਗੇ ਪੜ੍ਹਾਈ ਲਿਖਾਈ 'ਚ ਮਜ਼ਦੂਰਾਂ ਦੇ ਪੜ੍ਹਨ, ਆਪਦੀ ਗਰੀਬੀ ਨੂੰ ਚੱਕਣ ਅਤੇ ਤਾਂ ਇਹ ਇਸ ਦੇਸ਼ ਵਿੱਚ ਬੈਲੈਂਸ ਬਣੂਗਾ। ਅਦਰਵਾਈਜ਼ ਮਜ਼ਦੂਰ ਥੱਲੇ ਅਤੇ ਅਮੀਰ ਦਾ ਉੱਪਰ ਹੀ ਉੱਪਰ ਜਾ ਰਹੇ ਨੇ।
ਬਿਲਕੁਲ, ਗੁਰੂਆਂ ਨੇ ਤਾਂ, ਬਾਬੇ ਨਾਨਕ ਨੇ, ਦਸ਼ਮੇਸ਼ ਪਿਤਾ ਨੇ ਤਾਂ ਮਜ਼ਦੂਰਾਂ ਨੂੰ ਉੱਪਰ ਚੱਕਣ ਲਈ ਹਮੇਸ਼ਾ ਦੇਖੋ ਆਪਣੇ ਦਸ਼ਮੇਸ਼ ਪਿਤਾ ਨੇ ਆਪਣੇ ਸਿਰ ਦਾ ਤਾਜ, ਦਸਤਾਰ, ਕਲਗੀ ਤੌੜਾ ਵੀ ਬਖਸ਼ਤਾ ਮਜ਼ਦੂਰਾਂ ਨੂੰ ਕਿ ਤੂੰ ਵੀ ਇਨਹੀ ਗਰੀਬੋਂ ਕੋ ਮੈਂ ਦਊਂ ਬਾਦਸ਼ਾਹੀ। ਤਾਂ ਉਹਨਾਂ ਤਾਂ ਬਾਦਸ਼ਾਹੀਆਂ ਬਖਸ਼ੀਆਂ ਨੇ। ਜੇ ਮਜ਼ਦੂਰ ਮਜ਼ਦੂਰ ਹੀ ਰਹਿ ਗਏ, ਲੱਗਦਾ ਵੀ ਕਿਤੇ ਨਾ ਕਿਤੇ ਫਿਰ ਆਪ ਦਾ ਹੀ ਕਸੂਰ ਹੋ ਸਕਦਾ। ਜਦੋਂ ਪਤਾ ਕਿ ਮੇਰਾ ਬਾਪ ਸਵੇਰੇ ਮਜ਼ਦੂਰੀ ਕਰਨ ਗਿਆ, ਜੇ ਉਹਦਾ ਪੁੱਤ ਸਾਹੂਕਾਰਾਂ ਦੇ ਪੁੱਤਾਂ ਦੇ ਨਾਲ ਜਾ ਕੇ ਨਸ਼ਾ ਕਰੂ, ਨਸ਼ੇੜੀ ਬਣੂ, ਫਿਰ ਉਹਦੇ ਵਿੱਚ ਮਜ਼ਦੂਰ ਦੀ ਮਜ਼ਦੂਰੀ ਦੀ ਗੱਲ ਨਹੀਂ ਹੋਊਗੀ ਫਿਰ, ਕਿਉਂਕਿ ਉਹਦੇ ਪੁੱਤ ਨੂੰ ਵੀ ਚਾਹੀਦਾ ਵੀ ਮੇਰਾ ਬਾਪ ਤਾਂ ਮਜ਼ਦੂਰੀ ਕਰਦਾ, ਮੈਨੂੰ ਜ਼ਰੂਰ ਪੜ੍ਹ ਕੇ ਕੁਛ ਬਣਨਾ ਚਾਹੀਦਾ।
ਹਾਂ, ਇਹ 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 ਦੇਵ ਜੀ, ਇਹ ਇਹ ਤਾਂ ਹੀ ਹੋ ਸਕਦੀ ਹੈ ਗੱਲ ਜਦੋਂ ਇੱਕ ਪਿਓ ਦੇ ਚੰਗੇ ਉਹਨੂੰ ਆਪਣੇ ਪੁੱਤ ਨੂੰ ਚੰਗੀ ਇੱਕ ਸਿੱਖਿਆ ਦਿੱਤੀ ਹੋਵੇ।
ਉਹਨੂੰ ਪਤਾ ਵੀ ਮੇਰੇ ਤਾਂ ਅੱਟਣ ਪੈ ਗਏ, ਮੈਂ ਤਾਂ ਪੜ੍ਹਾਊਂਗਾ। ਉਹ ਪੜ੍ਹੂ ਤਾਂ ਜੇ ਸਕੂਲਾਂ ਵਿੱਚ ਸਿੱਖਿਆ ਬਹੁਤ ਸਸਤੀ ਹੈ, ਉਹਨੂੰ ਸੌਖਾ ਪੜ੍ਹਨਾ ਸੌਖਾ, ਅਤੇ ਪੜ੍ਹਦੇ ਪੜ੍ਹਦੇ ਨੂੰ ਉਹਨੂੰ ਇੱਕ ਰਾਹ ਮਿਲ ਜਾਂਦਾ ਕਿ ਮੈਂ ਹਾਂ ਇਹ ਰਾਹ ਤੋਂ ਮੈਂ ਆਪਣੀ ਗਰੀਬੀ, ਆਪਣੀ ਮਜ਼ਦੂਰ ਪਿਓ ਦੀ ਗਰੀਬੀ ਨੂੰ ਕੱਢ ਸਕਦਾ। ਉਹ ਪੜ੍ਹਾਈ ਨਾਲ ਹੀ ਨਿਕਲ ਸਕਦੀ ਆ, ਉਹਦੇ ਕੋਲ ਕੋਈ ਹੋਰ ਸਾਧਨ ਨਹੀਂ ਹੋ ਸਕਦਾ। ਉਹ ਇੰਨਾ ਜ਼ਿਆਦਾ ਸਟਰੋਂਗ ਹੋਊਗਾ ਬੱਚਾ ਮਜ਼ਦੂਰ ਅਤੇ ਉਹਦਾ ਬੱਚਾ ਇੰਨਾ ਸਟਰੋਂਗ ਹੋਊਗਾ, ਉਹ ਫਿਜ਼ੀਕਲੀ ਕੋਈ ਟੈਸਟ ਛੱਡੂਗਾ ਹੀ ਨਹੀਂ, ਚਾਹੇ ਉਹ ਪੁਲਿਸ ਦਾ ਚਾਹੇ ਕਿਵੇਂ ਆ। ਜਿਸ ਤਰ੍ਹਾਂ ਦੇ ਜਿੰਨਾ ਮਜ਼ਦੂਰ ਦਾ ਇੱਕ ਏ ਸੀ ਵਿੱਚ ਪੜ੍ਹਨ ਵਾਲਾ ਬੱਚਾ, ਇੱਕ ਮਜ਼ਦੂਰ ਦਾ ਬੱਚਾ, ਬਹੁਤ ਹੀ ਜ਼ਿਆਦਾ ਫਰਕ ਆ। ਉਹ ਦਸਾਂ ਬਰਾਬਰ ਉਹ ਇੱਕ ਜਿਹੜਾ ਜਿਹੜਾ ਏ ਸੀ 'ਚ ਪੜ੍ਹਨ ਵਾਲਾ ਬੱਚਾ ਹੋਊਗਾ, ਉਹ ਉਹ ਉਹਦੇ ਮੁਕਾਬਲਾ ਨਹੀਂ ਕਰ ਸਕਦਾ। ਠੀਕ ਹੈ, ਇੱਕ ਮਜ਼ਦੂਰ ਦਾ ਬੱਚਾ ਦਸਾਂ ਬਰਾਬਰ ਹੋਊ, ਕਿਉਂਕਿ ਉਹਦੇ 'ਚ ਇੱਕ ਸਰੀਰਕ ਤਾਕਤ, ਇੱਕ ਉਹਦਾ ਜਿਹੜਾ ਆਹ ਮਾਨਸਿਕ ਹੈਗਾ ਉਹ ਬਹੁਤ ਦ੍ਰਿੜ ਹੋਊਗਾ ਅਤੇ ਉਹ ਕਿਤੇ ਵੀ ਜਾ ਸਕਦਾ, ਕਿਸੇ ਫੀਲਡ 'ਚ ਵੀ ਜਾ ਸਕਦਾ, ਪਰ ਉਹਨੂੰ ਪੜ੍ਹਨਾ ਪਊਗਾ। ਕਹੋਗੇ ਕਿ ਵੀ ਇਸ ਕੰਪਿਊਟਰ ਲਾਈਫ 'ਚ, ਇਸ ਅਜੋਕੇ ਸਮੇਂ 'ਚ ਅਸੀਂ ਮਜ਼ਦੂਰੀ ਕਰਕੇ ਹੀ ਆਪਣੇ ਪਰਿਵਾਰ ਦਾ ਟ ਪੇਟ ਪਾਲ ਸਕਦੇ? ਨਹੀਂ ਨਹੀਂ, ਉਹ ਨਹੀਂ ਹੋਣਾ। ਤੁਹਾਨੂੰ ਇੱਕ ਹਾਰਡ ਵਰਕ ਤੋਂ ਇੱਕ ਇਸ ਸੌ ਜਿਹੜਾ ਯੁੱਗ ਹੈ ਉਹਦੇ ਵਿੱਚ ਤੁਹਾਨੂੰ ਵਿਚਰਨਾ ਪਊਗਾ, ਉਸ ਯੁੱਗ ਵਿੱਚ ਆਉਣਾ ਪਊਗਾ, ਉਸ ਯੁੱਗ ਵਿੱਚ ਤੁਹਾਨੂੰ ਕਦਮ ਨਾਲ ਕਦਮ ਮਿਲਾ ਕੇ ਚੱਲਣਾ ਪਊ, ਚਾਹੇ ਤੁਸੀਂ ਛੋਟੇ ਕਦਮ ਹੀ ਚ ਚੱਲੋ, ਉਹ ਚੱਲਣਾ ਪਊਗਾ। ਇਹਦਾ ਕਾਰਨ ਮੈਂ ਫਿਰ ਕਹਿ ਰਿਹਾ ਵੀ ਤੁਹਾਨੂੰ ਜਿਹੜਾ ਹੈਗਾ ਵਾ ਪੜ੍ਹਨਾ ਪਊਗਾ, ਜਿਹੜੀ ਜਿਹੜੀ ਜਿਹੜੇ ਤੁਹਾਡੇ ਕਾਨੂੰਨ ਨੇ ਉਹਨਾਂ ਨੂੰ ਮਾੜਾ ਮੋਟਾ ਉਹਦੇ ਬਾਰੇ ਜਾਗਰੂਕ ਹੋਣਾ ਪਊ। ਸਮਾਜ ਅਤੇ ਪੋਲੀਟੀਕਲੀ ਵੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਕੀ ਚੱਲ ਰਿਹਾ ਉਹ ਵੀ ਤੁਹਾਨੂੰ ਸਿੱਖਣਾ ਪੈਣਾ, ਤੁਹਾਨੂੰ ਹਰ ਇੱਕ ਆਪਦੇ ਰਾਈਟ ਨੂੰ ਜਾਣਨਾ ਪਊਗਾ। ਜੇ ਤੁਸੀਂ ਘਰ ਬੈਠੇ ਚਾਰ ਦੀਵਾਰੀ ਵਿੱਚ ਇੱਕ ਮਜ਼ਦੂਰ ਦਾ ਮਜ਼ਦੂਰ ਹਾਂ ਮਜ਼ਦੂਰ ਹਾਂ ਉਹ ਕਰੀ ਜਾਵੋਗੇ, ਉਹ ਵੀ ਤੁਸੀਂ ਆਪਣੇ ਆਪ ਲਈ ਇੱਕ ਸਰਾਪ ਹੋ।
ਹੂੰ
ਮਜ਼ਦੂਰੀ ਕੱਢਣੀ ਪਊ ਤੁਹਾਨੂੰ ਆਪਣੇ ਬਲ ਬੂਤੇ 'ਤੇ, ਆਪਣੇ ਆਪਣੇ ਮੋਢਿਆਂ 'ਤੇ, ਆਪਣੇ ਡੌਲਿਆਂ 'ਤੇ। ਉਹ ਉਹ ਤੁਸੀਂ ਕਿਵੇਂ ਕੱਢਣੀ ਆ, ਉਹ ਮੈਂ ਤੁਹਾਨੂੰ ਦੱਸਦਾ ਕਿ ਬਈ ਤੁਹਾਨੂੰ ਮਿਹਨਤ ਕਰਨੀ ਪਊ, ਬੱਚਿਆਂ ਨੂੰ ਪੜ੍ਹਾਉਣਾ ਪਊ। ਬੱਚੇ ਤਾਂ ਪੜ੍ਹਨਗੇ ਜੇ ਸਰਕਾਰਾਂ ਦੀਆਂ ਨੀਤੀਆਂ ਚੰਗੀਆਂ ਹੋਣਗੀਆਂ।
ਸੋਚ ਵੱਡੀ ਹੋਣੀ ਚਾਹੀਦੀ ਹੈ, ਨਹੀਂ ਤਾਂ ਮਜ਼ਦੂਰ ਦਾ ਪੁੱਤ ਸੰਵਿਧਾਨ ਲਿਖ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਕੀ ਕੁਛ ਨਹੀਂ ਕਰਕੇ ਦਿਖਾਇਆ, ਸਾਡੇ ਲਈ ਮਿਸਾਲਾਂ ਕਾਇਮ ਕਰਕੇ।
ਬਿਲਕੁਲ ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ, ਸਾ ਬਿਲਕੁਲ।
ਸਾਨੂੰ ਜ਼ਰੂਰ ਮਜ਼ਦੂਰੀ ਮਜ਼ਦੂਰੀ ਤੋਂ ਨਿਕਲਣਾ ਚਾਹੀਦਾ ਜੀ।
ਮੈਂ ਕਹੂੰਗਾ ਜੀ ਮਜ਼ਦੂਰਾਂ ਦੇ, ਮੈਂ ਇਹ ਨਹੀਂ ਕਹੂੰਗਾ ਸਾਰੇ ਮਜ਼ਦੂਰਾਂ ਦੇ ਮਜ਼ਦੂਰੀ ਕਰਦੇ ਆ ਜੀ ਬੱਚੇ, ਬਹੁਤ ਹੀ ਵੱਡੇ ਵੱਡੇ ਡਾਕਟਰ ਵੀ ਨੇ ਬਣੇ ਆ ਜਿਹੜੇ ਬੱਚੇ, ਵੱਡੇ ਵੱਡੇ ਹੁਣ ਜੱਜ ਬਣੇ ਨੇ, ਮਜ਼ਦੂਰਾਂ ਦੀਆਂ ਲੜਕੀਆਂ ਨੇਗੀਆਂ ਜਿਹੜੀਆਂ ਉਹ ਜੱਜ ਬਣੀਆਂ, ਅਤੇ ਉਹਨਾਂ ਤੋਂ ਸਾਨੂੰ ਸਿੱਖਿਆ ਲੈਣੀਆਂ ਚਾਹੀਦੀਆਂ।
ਖੇਡਾਂ ਨਾਲ ਜੁੜਿਆ, ਖੇਡਾਂ ਨਾਲ ਜੁੜਿਆ ਜੀ।
ਕਈ ਬੱਚ ਮਜ਼ਦੂਰਾਂ ਦੇ ਬੱਚੇ ਹਾਕੀ ਦੇ ਤਕੜੇ ਪਲੇਅਰ ਹੋਏ ਨੇ, ਕ੍ਰਿਕਟ ਦੇ ਵਧੀਆ ਤਕੜੇ ਪਲੇਅਰ ਹੋਏ ਆ ਬਹੁਤ, ਉਹਨਾਂ ਨੇ ਆਪਣੇ ਘਰ ਦੀ ਗਰੀਬੀ ਨੂੰ ਆਪਣੇ ਬਲਬੂਤੇ 'ਤੇ ਚੱਕਿਆ, ਹੈ ਨਾ ਜੀ।
ਹਿਮਾ ਦਾਸ ਦੇਖੋ ਰੇਸਰ
ਹਿਮਾ ਦਾਸ ਉਹਦੇ ਵਿੱਚ ਕੱਡੀ ਤਕੜੀ ਅਥਲਾ ਅਥਲੀਟ ਕੁੜੀ ਹੋਈ ਆ, ਠੀਕ ਹੈ ਜੀ।
ਡੀ ਐਸ ਪੀ ਸਿੱਧੇ ਭਰਤੀ ਆ ਗਏ।
ਉਹ ਹਾਂ ਡੀ ਐਸ ਪੀ ਉਹ ਰੈਂਕ 'ਤੇ ਨੇ ਉਹ। ਇੱਕ ਸਾਡੇ ਆ ਮੇਰੇ ਖਿਆਲ ਮੈਂ ਮੋਗੇ ਦੀ ਲੜਕੀ ਹੈ ਜਿਹੜੀ ਕ੍ਰਿਕਟ ਦੀ ਆ, ਹਰਸਿਮਰਤ ਕੌਰ ਮੈਂ ਨਾਂ ਜਾਣਦਾ, ਉਹ ਕ੍ਰਿਕਟ ਖਿਡਾਰੀ ਆ, ਉਹ ਵਧੀਆ।
ਹਾਂ ਹਾਂ
ਇਸ ਤਰ੍ਹਾਂ ਦੀ ਫੀਲਡ ਵਿੱਚ ਸਾਨੂੰ ਜਾਗਰੂਕ ਹੋਣਾ ਪਊ, ਇਹ ਹੋਣਾ ਪਊਗਾ ਤੁਹਾਡੀ ਓਨੈਸਟੀ ਜਿਹੜੀ ਹੈਗੀ ਆ ਪੜ੍ਹਾਈ 'ਚ ਤੁਸੀਂ ਕਿੰਨੇ ਕੁ ਕਾਮਯਾਬ ਹੁੰਦੇ ਹੋ। ਇਹ ਵੀ ਕਹੂੰਗਾ ਵੀ ਇਕੱਲੀਆਂ ਗੇਮਾਂ ਦੇ ਨਾਲ ਨਾਲ ਮਜ਼ਦੂਰ ਦੇ ਪੁੱਤ ਜੇ ਗੇਮ ਵਧੀਆ ਤਾਂ ਪੜ੍ਹਾਈ ਵੀ ਜ਼ਰੂਰੀ ਆ। ਜੇ ਤੁਸੀਂ ਗੇਮ ਦੇ ਨਾਲ ਪੜ੍ਹਾਈ ਛੱਡਤੀ, ਤੁਹਾਡੀ ਪੜ੍ਹਾਈ ਖੇ ਗੇਮ ਤੁਹਾਡੀ ਕਿਤੇ ਮਤਲਬ ਨਹੀਂ ਰੱਖਦੀ।
ਹੂੰ
ਪੜ੍ਹਾਈ ਵੀ ਜ਼ਰੂਰੀ ਆ, ਗੇਮ ਵੀ ਜ਼ਰੂਰੀ ਆ। ਇਹ ਤੁਸੀਂ ਕਰ ਸਕਦੇ ਹੋ, ਮੇਰੇ ਹਿਸਾਬ ਨਾਲ ਕੋਈ ਬਾਹਲਾ ਔਖਾ ਕੰਮ ਨਹੀਂ ਹੈ। ਜਿੰਨੀ ਮਜ਼ਦੂਰੀ ਲਈ ਤੁਸੀਂ ਮਿਹਨਤ ਕਰਦੇ ਹੋ, ਥੋੜ੍ਹਾ ਜਿਹਾ ਤੁਸੀਂ ਇਹ ਟਾਈਮ ਕੱਢ ਲਵੋ ਆਪਣੇ ਲਈ ਵੀ ਹਾਂ ਆਹ ਬਣਨਾ, ਤਾਂ ਤੁਸੀਂ ਮਜ਼ਦੂਰ ਤੋਂ ਇੱਕ ਚੰਗੇ ਇਨਸਾਨ, ਵਧੀਆ ਜਾਣੀ ਕਿ ਆਪਣੀ ਗਰੀਬੀ ਕੱਢ ਸਕਦੇ ਹੋ ਜੀ।
ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਐਡਵੋਕੇਟ ਜਗਦੇਵ ਸਿੰਘ ਲੀਲ। ਜਿਵੇਂ ਕਿ ਅੱਜ ਮਜ਼ਦੂਰ ਦਿਵਸ ਦੇ ਉੱਪਰ ਅਸੀਂ ਵਿਚਾਰ ਚਰਚਾ ਹੋਈ ਆ, ਤਾਂ ਕਾਫੀ ਮਜ਼ਦੂਰਾਂ ਦੇ ਹਾਲਾਤ ਸੁਧਰ ਸਕਦੇ ਨੇ। ਜ ਜੇਕਰ ਮਜ਼ਦੂਰ ਆਪਣੇ ਆਪ ਨੂੰ ਮਜ਼ਦੂਰ ਮਜ਼ਦੂਰ ਕਹਿਣ ਤੋਂ ਸਿਵਾਏ ਵੀ ਜ਼ਰੂਰ ਹਕੀਕਤ ਕਰਨ ਕਿ ਜਿਵੇਂ ਹੁਣ ਕੰਪਿਊਟਰ ਯੁੱਗ ਆ, ਤਾਂ ਜ਼ਰੂਰ ਮਜ਼ਦੂਰ ਨੂੰ ਵੀ ਥੋੜ੍ਹਾ ਜਿਹਾ ਅੱਗੇ ਵਧਣਾ ਪਊਗਾ, ਕਿਉਂਕਿ ਮਜ਼ਦੂਰਾਂ ਦੇ ਪੁੱਤ ਨੇ ਜਿਹੜੇ ਉਹ ਤਾਂ ਹੁਣ ਨਵੇਂ ਯੁੱਗ ਦੇ ਵਿੱਚ ਜਨਮ ਲੈਂਦੇ ਨੇ, ਇਸ ਲਈ ਉਹਨਾਂ ਨੂੰ ਜ਼ਰੂਰ ਹੰਭਲਾ ਮਾਰਨਾ ਪਊਗਾ, ਕੰਪਿਊਟਰ ਯੁੱਗ ਦੇ ਨਾਲ ਜੁੜਨਾ ਪਊਗਾ। ਤਾਂ ਵੱਡੀ ਗੱਲ ਇਹ ਆ ਕਿ ਮਜ਼ਦੂਰਾਂ ਨੂੰ ਇੱਕ ਸੰਗਠ, ਇੱਕ ਝੰਡੇ ਥੱਲੇ, ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਵੀ ਸੰਘਰਸ਼ ਕਰਨਾ ਪਊਗਾ। ਤਾਂ ਇਹ ਨਹੀਂ ਕਿ ਤੁਸੀਂ ਇਕੱਲੇ ਇਕੱਲੇ ਹੀ ਲੜਾਈਆਂ ਲੜੀ ਜਾਓ। ਜਦੋਂ ਤੁਸੀਂ ਇਕੱਠੇ ਹੋ ਕੇ ਲੜਾਈਆਂ ਲੜੋਗੇ, ਇੱਕ ਪਲੇਟਫਾਰਮ 'ਤੇ ਇਕੱਠੇ ਹੋਵੋਗੇ, ਤਾਂ ਤੁਹਾਡੇ ਹੱਕ ਦੇਣ ਤੋਂ ਕੋਈ ਵੀ ਨਹੀਂ ਭੱਜ ਸਕਦਾ, ਤੁਹਾਨੂੰ ਹੱਕ ਮਿਲਣਗੇ। ਜੇ ਕੋਈ ਤੁਹਾਡੇ ਨਾਲ ਧੱਕਾ ਕਰਦਾ, ਤੁਹਾਨੂੰ ਅੱਠ ਘੰਟੇ ਦੀ ਬਜਾਏ ਬਾਰ੍ਹਾਂ ਘੰਟੇ ਕੰਮ ਕਰਵਾਉਂਦਾ, ਉਹਨੂੰ ਵੀ ਜ਼ਰੂਰ ਸੌ ਵਾਰ ਸੋਚਣਾ ਪਊਗਾ, ਕਿਉਂਕਿ ਤੁਸੀਂ ਉਹਦੇ ਖਿਲਾਫ ਮੋਰਚਾ ਵੀ ਲਾ ਸਕਦੇ ਹੋ, ਉਹਦੀ ਨਾਨੀ ਯਾਦ ਕਰਾ ਸਕਦੇ ਹੋ। ਤੁਹਾਡੇ ਹੱਕ ਦੇਣ ਤੋਂ ਕਦੇ ਵੀ ਤੁਸੀਂ ਫਿਰ ਵਾਂਝੇ ਨਹੀਂ ਰਹਿ ਸਕਦੇ, ਤੁਹਾਨੂੰ ਹੱਕ ਮਿਲਣਗੇ, ਕਿਉਂਕਿ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ ਮੁਤਾਬਕ ਸਾਨੂੰ ਜਿਹੜਾ ਕਾਨੂੰਨ ਆ, ਕਾਨੂੰਨ ਹਮੇਸ਼ਾ ਸਾਨੂੰ ਹੱਕ ਦਿਵਾਉਂਦਾ ਅਤੇ ਹੱਕ ਸਾਨੂੰ ਕੁਝ ਐਡਵੋਕੇਟ ਸਾਹਿਬ ਕਹਿਣਾ ਚਾਹੁੰਦੇ ਨੇ,
ਮੈਂ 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 ਹਾਂਜੀ, ਮੈਂ ਮੈਂ ਕਹਾਂਗਾ ਕਿ ਬਈ ਜੇ ਤੁਹਾਡੇ ਕੋਈ ਹੱਕ ਮਾਰਦਾ, ਕੋਈ ਤੁਹਾਡੀ ਤੁਹਾਡੀ ਕੋਈ ਜਿਹੜੀ ਮਜ਼ਦੂਰੀ ਦਾ ਹੱਕ ਨਹੀਂ ਦਿੰਦਾ, ਤਾਂ ਮੈਂ ਕਹਾਂਗਾ ਵੀ ਇੱਥੇ ਆਪਣੀ ਜਿਹੜੀ ਲੇਬਰ ਕੋਰਟ ਹੈ, ਉਹਦੇ ਵਿੱਚ ਤੁਸੀਂ ਆਪਣੇ ਹੱਕਾਂ ਦੀ, ਆਪਣੇ ਜਿਹੜੀ ਜਿਹੜੀ ਆਪਣੀ ਜਿਹੜੀ ਹੈਗੇ ਆ ਪੈਸੇ ਦੀ ਗੱਲ ਕਰ ਸਕਦੇ, ਜਿਹੜੇ ਤੁਹਾਨੂੰ ਨਹੀਂ ਮਿਲੇ, ਹੱਕ ਨਹੀਂ ਮਿਲਿਆ, ਉਹ ਕਾਨੂੰਨ ਦੇ ਮੁਤਾਬਕ ਤੁਹਾਨੂੰ ਪੈਸੇ ਕੋਰਟ, ਹਾਂ, ਜਲਦ ਇਨਸਾਫ ਜਿਹੜਾ ਹੈਗਾ ਲੇਬਰ ਕੋਰਟ 'ਚ ਵਿੱਚ ਤੁਸੀਂ ਲਾ ਸਕਦੇ ਹੋ, ਕੇਸ ਲਾ ਸਕਦੇ ਹੋ ਵੀ ਸਾਡੀ ਆਹ ਮਜ਼ਦੂਰੀ ਦਾ ਸਾਨੂੰ ਇਹਨਾਂ ਨੇ ਇੰਨਾ ਵੇਤਨ ਨਹੀਂ ਦਿੱਤਾ।
ਉਹ ਤੁਹਾਡਾ ਕਾਨੂੰਨ ਲੜਾਈ ਲੜਨਗੇ, ਜਲਦ ਇਨਸਾਫ ਦਿਵਾਉਣਗੇ। ਠੀਕ ਹੈ ਜੀ,
ਉਹ ਵੀ ਆਪਾਂ ਇੱਥੇ ਕਚਹਿਰੀ ਵਿੱਚ ਜਾਂ ਕੋਰਟ ਦੇ ਦਰਵਾਜ਼ੇ ਵੀ ਖੜਕਾ ਸਕਦੇ ਹਾਂ ਅਤੇ ਉਹਨੂੰ ਬੰਦੇ ਨੂੰ ਨਹੀਂ ਦਿੱਤੇ ਉਹਨੂੰ ਹਿਲਾ ਸਕਦੇ ਹਾਂ।
ਹੂੰ ਠੀਕ ਹੈ, ਬਹੁਤ ਧੰਨਵਾਦ। ਹਾਂ ਬਿਲਕੁਲ, ਵੱਡੀ ਜਾਣਕਾਰੀ ਹੋਰ ਦਿੱਤੀ ਆ ਕਿ ਜਿਨ੍ਹਾਂ ਮਜ਼ਦੂਰਾਂ ਦੇ ਕੋਈ ਪੈਸੇ ਦੱਬ ਜਾਂਦਾ, ਧਨ ਜਿਹੜਾ ਮਿਹਨਤ ਕਾ ਧਨ ਆ ਉਹਨੂੰ ਨਹੀਂ ਮਿਲਦਾ, ਤਾਂ ਉਹਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਹੱਕਾਂ ਲਈ ਸੰਘਰਸ਼ ਕਰਦੇ, ਇੱਥੇ ਜਿਵੇਂ ਪੰਜਾਬ ਕੰਸੈਪਟ ਵੈਲਫੇਅਰ ਬੋਰਡ ਵੱਲੋਂ ਬਕਾਇਦਾ ਦਫ਼ਤਰ ਆ, ਉਹਦੇ ਵਿੱਚ ਵੀ ਜਾ ਕੇ ਤੁਸੀਂ ਅਪੀਲ ਦਾਇਰ ਕਰ ਸਕਦੇ ਹੋ, ਤਾਂ ਤੁਹਾਨੂੰ ਇਨਸਾਫ ਮਿਲੂਗਾ। ਤਾਂ ਇਸ ਲਈ ਸਾਡੇ ਮਜ਼ਦੂਰਾਂ ਨੂੰ ਮਜ਼ਦੂਰ ਮਜ਼ਦੂਰ ਕਹਿ ਕੇ ਨਹੀਂ ਸਰਨਾ, ਹਕੀਕਤ ਵਿੱਚ ਉਹਨਾਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਪਊਗਾ, ਇੱਕ ਮੰਚ 'ਤੇ ਆਉਣਾ ਪਊਗਾ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸੰਘਰਸ਼ ਕਰਨਾ ਪਊਗਾ, ਤਾਂ ਉਹ ਆਪਣੇ ਆਪਣੀ ਜ਼ਿੰਦਗੀ ਅਤੇ ਆਪਣੇ ਧੀਆਂ ਪੁੱਤਾਂ ਦੀ ਜ਼ਿੰਦਗੀ ਸੁਖਾਲੀ ਬਣਾ ਸਕਦੇ ਨੇ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਧੰਨਵਾਦ ਜੀ।